ਤਾਂ ਪੰਜਾਬ ਦੇ ਵਿੱਚ ਸ਼ਾਇਦ ਇੰਨੇ ਕੁ ਜਿਹੜੇ ਬਿਰਧ ਆਸ਼ਰਮ ਖੁੱਲ੍ਹ ਗਏ ਨੇ ਕਿ ਉਂਗਲਾਂ ਤੇ ਗਿਣੇ ਨਹੀਂ ਜਾ ਸਕਦੇ।
ਜੀ।
ਹੁਣ ਅੱਜ ਤੋਂ ਜੇ ਬਹੁਤਾ ਦੂਰ ਨਾ ਆਪਾਂ ਜਾਈਏ, 20 ਕੁ ਸਾਲ ਪਹਿਲਾਂ ਨਿਗਾਹ ਮਾਰ ਕੇ ਦੇਖ ਲਈਏ ਤਾਂ ਉਦੋਂ ਸ਼ਾਇਦ ਮੈਨੂੰ ਲੱਗਦਾ ਨਹੀਂ ਕਿ ਕੋਈ ਬਿਰਧ ਆਸ਼ਰਮ ਸੀਗਾ। ਜਿਹੜਾ ਸਾਰਾ ਕੁਝ ਹੈ, ਮੈਨੂੰ ਲੱਗਦਾ ਉਹ 20 ਸਾਲ ਤੋਂ ਬਾਅਦ ਦਾ ਹੀ ਆ, ਉਹ ਤੋਂ ਪੁਰਾਣਾ ਨਹੀਂ ਹੈ। ਤੇ ਫਿਰ ਇਹ ਜ਼ਮਾਨਾ ਇੰਨੀ ਛੇਤੀ ਬਦਲਿਆ ਕਿਉਂ? ਸਾਡੀ ਸੋਚ ਦੇ ਵਿੱਚ ਬਦਲਾਅ ਕਿਉਂ ਆਇਆ? ਸਾਨੂੰ ਬਿਰਧ ਆਸ਼ਰਮਾਂ ਦੀ ਲੋੜ ਕਿਉਂ ਪਈ? ਤੇ ਜੇ ਲੋੜ ਪਈ ਤਾਂ ਕੀ ਵਾਕਈ ਜਿੰਨੇ ਲੋਕ ਉੱਥੇ ਰਹਿ ਰਹੇ ਨੇ ਤਾਂ ਉਨਿਆਂ ਨੂੰ ਹੀ ਲੋੜ ਹੈ, ਜਾਂ ਫਿਰ ਉਹਨਾਂ ਨੂੰ ਕਿਹੜੇ ਪੱਖ ਤੋਂ ਚਲਾਇਆ ਜਾਂਦਾ? ਆਪਾਂ ਸਾਰਿਆਂ ਨੂੰ ਨਹੀਂ ਲਪੇਟਦੇ ਇਹਦੇ ਵਿੱਚ, ਬਹੁਤ ਨੇ ਜਿਹੜੇ ਸੇਵਾ ਦੇ ਰੂਪ ਦੇ ਵਿੱਚ ਕਰ ਰਹੇ ਨੇ ਸਾਰਾ ਕੁਝ, ਪਰ ਕੁਛ ਲਈ ਸ਼ਾਇਦ ਇਹ ਧੰਦਾ ਬਣ ਗਿਆ। ਪਰ ਹੁਣ ਦੁਬਾਰਾ ਵਾਪਸ ਉੱਥੇ ਹੀ ਆਉਂਦੇ ਆ ਮੁੜ ਕੇ ਕਿ ਜ਼ਰੂਰਤ ਪਈ ਕਿਉਂ? ਪਹਿਲਾਂ ਤਾਂ ਸੋਚਣ ਵਾਲੀ ਗੱਲ ਇਹ ਆ, ਇੱਕ ਸਮਾਂ ਹੁੰਦਾ ਸੀ ਜਸਵਿੰਦਰ ਜੀ, ਘਰ ਦੇ ਵਿੱਚ ਬਜ਼ੁਰਗਾਂ ਦੀ ਇੰਨੀ ਕੁ ਇੱਜ਼ਤ ਹੁੰਦੀ ਸੀ, ਹਰ ਕੰਮ ਉਹਨਾਂ ਨੂੰ ਪੁੱਛ ਕੇ ਕੀਤਾ ਜਾਂਦਾ ਸੀ ਤੇ ਸਾਨੂੰ ਲੱਗਦਾ ਸੀ ਕਿ, ਲੱਗਦਾ ਨਹੀਂ ਸੀ, ਇਹ ਪੱਕਾ ਸੀ ਕਿ ਜਿਹੜਾ ਘਰ ਦਾ ਮੋਢੀ ਹੈ ਇੱਕ ਬਜ਼ੁਰਗ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਘਰਾਂ ਦੇ ਵਿੱਚ ਜਿਹੜਾ ਇਤਫਾਕ ਵੀ ਰਹਿੰਦਾ ਸੀ ਤੇ ਜਿਹੜੇ ਪਰਿਵਾਰ ਸੀ ਉਹ ਮਿਲ ਜੁਲ ਕੇ ਰਹਿੰਦੇ ਸੀ, ਵੱਡੇ ਹੀ ਪਰਿਵਾਰ ਹੁੰਦੇ ਸੀ ਹਮੇਸ਼ਾ ਹੀ।